ਇਹ ਗੱਲ ਨਹੀਂ ਬਣੀ ਜਿਹੜੇ ਸਾਨੂੰ ਆਖਦੇ ਸੰਦੀਪ ਜਿੰਮੀ ਵਾਲਾ ਕਹਿੰਦੇ ਲੱਖ ਦਾ ਪਹਿਲਾ ਲੱਗਿਆ ਮੇਰੇ ਵੀਰੋ ਇੱਕ ਲੱਖ ਦਾ ਪਹਿਲਾ ਜੱਫਾ ਉਹ ਪਹਿਵੇਂ ਵਾਲੇ ਕੀ ਚਾਰ ਦੀ ਕਬੱਡੀ ਪੈ ਰਹੀ ਹੈ ਆਹ ਕਹਿੰਦੇ ਭਾਈ ਸਾਹ ਭਾਈ ਜਸਵੰਤ ਸਿੰਘ ਜੀ ਖਾਲੜਾ ਸਾਹ ਦੇ ਪਿੰਡਾਂ ਦਾ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ ਇਹ ਮਾਝੇ ਦੀ ਧਰਤੀ ਹੈ ਪਰ ਇਹਦੂ ਕਹਿੰਦੇ ਉਹ ਜੀ ਅੱਜ ਵੇ ਕਰਾਈ ਤੇ ਕਰਾਉਣੀ ਕਦੋਂ ਐ ਜਗੱਜਾ ਹੁਰ ਹੁਰ ਕਰਾਈ ਤੇ ਕਰਾਉਣੀ ਕਦੋਂ ਐ ਮੱਖੀ ਤੇ ਸ਼ੀਨੂ ਸ਼ੀਲੂ ਤੇ ਮੱਖੀ ਮੱਖੀ ਤੇ ਓ ਟੱਪਾ ਗਿੱੱਦਾ ਗਿੱੱਦਾ ਪੈਂਦਾ ਓ ਭਰੀ ਨੌਜਾਨੇ ਛਾਪੀ ਮੇਰੇ ਤੇ ਓਨ ਸਵਾਦ ਕਰ ਦਿੰਦਾ ਸਵਾਦ ਕੇ ਜੇ ਇਹਨਾਂ ਦੀ ਆਪਾਂ ਬੇਇੱਜ਼ਤੀ ਕਰਨੀ ਆ ਫਿਰ ਭਲਾਂ ਦੀ ਖੜੇ ਰੋ ਗੱਲਾਂ ਦੋ ਐ ਰਿਕੁਐਸਟ ਆ ਤੁਹਾਡੇ ਅੱਗੇ ਹੱਥ ਵਨ ਕੇ ਬੇਨਤੀ ਆ ਪਲੀਜ਼ ਮੇਰੀ ਹੱਥ ਵਨ ਕੇ ਰਿਕੁਐਸਟ ਆ ਵੀ ਪਿੱਛੇ ਪਿੱਛੇ ਨੂੰ ਆ ਸ਼ੀਲੂ ਦਾ ਲੱਖ ਵਾਲਾ ਆ ਲੱਖ ਵਾਲਾ ਪੀਜਾ ਮੇਰੇ ਮਿੱਤਰੋ ਆ ਸੰਦੀਪ ਜਿੰਨੀ ਵਾਲੋਂ ਬਾਣ ਹੋਣਗੇ ਇੱਕ ਪਾਸੇ ਗੁਲਜਾਰੀ ਐ ਆ ਦੂਜੇ ਪਾਸੇ ਸ਼ੀਲੂ ਐ ਸ਼ੀਲੂ ਤੇ ਗੁਲਜਾਰੀ ਸ਼ੀਲੂ ਤੇ ਗੁਲਜਾਰੀ ਸ਼ੀਲੂ ਤੇ ਗੁਲਜਾਰੀ ਸ਼ੀਲੂ ਤੇ ਖੁਲ ਜਾਰੀ ਓ ਹੁੱਲੂ ਰੂਟਰ ਦਾ ਡਾਕੀ ਹੁੱਲੂ ਸਭੀ ਨੂੰ ਹੁੱਲੂ ਹੋ ਜਾਂਦੀ ਹੈ